ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਹਾਂ ਤੇ ਮੇਰੀ ਫੈਮਿਲੀ ਵੀ ਠੀਕ ਹੈ। ਹੋਪ ਕਰਦੀ ਹਾਂ ਤੁਹਾਡੀ ਵੀ ਫੈਮਲੀਆਂ ਬਹੁਤ ਵਧੀਆ ਹੋਣਗੀਆਂ। ਤੇ ਇੱਥੇ ਮਾਰਨਿੰਗ ਦੇ ਨੌਂ ਵੱਜ ਗਏ ਸੀਗੇ ਜੀ ਤੇ ਮੈਂ ਅੱਜ ਬਹੁਤ ਜ਼ਿਆਦਾ ਲੇਟ ਹੋ ਗਈ ਸੀਗੀ ਤੇ ਮੈਂ ਉੱਠ ਕੇ ਪਹਿਲਾਂ ਤਾਂ ਮਤਲਬ ਕਿ ਸਵੇਰ ਦੇ ਜਿਹੜਾ ਨਾਸ਼ਤਾ ਵਗੈਰਾ ਹੈਗਾ ਸੀ ਕਰ ਲਿਆ ਸੀਗਾ ਤੇ ਫਿਰ ਮੈਂ ਆਪਣਾ ਜਿਹੜਾ ਕਲੀਨਿੰਗ ਦਾ ਹੈ ਉਹ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਅੱਜ ਮੈਂ ਬੈੱਡਸ਼ੀਟ ਚੇਂਜ ਕਰਨੀ ਸੀਗੀ। ਇਹ ਵਾਲੀ ਬੈੱਡਸ਼ੀਟ ਵੈਸੇ ਵਿਛਾਈ ਤਾਂ ਮੈਂ ਦੋ ਤਿੰਨ ਦਿਨ ਹੀ ਹੋ ਗਏ ਸੀਗੇ, ਲੇਕਿਨ ਵਾਈਟ ਹੈ, ਇਹ ਜਲਦੀ ਗੰਦੀ ਹੋ ਜਾਂਦੀ ਹੈ, ਇਸ ਕਰਕੇ ਮੈਂ ਇਹ ਇਕੱਠੀ ਕਰ ਦਿੱਤੀ ਤੇ ਇੱਥੇ ਆਹ ਵਾਲੀ ਬੈੱਡਸ਼ੀਟ ਵਾਲੀ ਜਿਹੜੀ ਬੈੱਡਸ਼ੀਟ ਹੈ ਆਪਾਂ ਨੇ ਵਿਛਾ ਦਿੱਤੀ ਹੈਗੀ ਹੈ। ਤੇ ਡਸਟਿੰਗ ਪੂਰੀ ਹੋਣ ਵਾਲੀ ਸੀ, ਪੂਰੇ ਘਰ ਦੀ ਕਲੀਨਿੰਗ ਜਿਹੜੀ ਹੈਗੀ ਆ ਆ ਕਰਨੀ ਸੀਗੀ ਮੈਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿੱਦਾਂ ਗਰਮੀਆਂ ਹੁਣ ਸਟਾਰਟ ਹੋ ਗਈਆਂ ਨੇ, ਧੂੜ ਮਿੱਟੀ ਵੀ ਬਹੁਤ ਉੱਡਦੀ ਹੈ ਬਾਹਰ, ਹਵਾ ਸਾਡਾ ਨਾਲ ਜਿਹੜੇ ਹੈਗੇ ਆ ਖਾਲੀ ਪਲਾਟ ਨੇ ਤੇ ਮਾੜੀ ਮੋਟੀ ਹਵਾ ਚੱਲਦੀ ਹੈ ਤਾਂ ਮਿੱਟੀ ਬਹੁਤ ਜ਼ਿਆਦਾ ਆ ਜਾਂਦੀ ਹੈ। ਤੇ ਬਸ ਫਿਰ ਮੈਂ ਇੱਧਰ ਬੈੱਡਰੂਮ 'ਚ, ਹੁਣ ਅਸੀਂ ਇਹ ਵਾਲੇ ਬੈੱਡਰੂਮ 'ਚ ਨਹੀਂ ਸੌਂਦੇ ਹੈਗੇ, ਦੂਸਰੇ 'ਚ ਸੌਂਦੇ ਹਾਂ, ਕਿਉਂਕਿ ਇਹ ਵਾਲਾ ਨਾ ਪੱਖਾ ਮਿਸਤਰੀ ਖੋਲ੍ਹ ਕੇ ਲੈ ਕੇ ਗਿਆ ਹੋਇਆ, ਪੱਖਾ ਖਰਾਬ ਹੋਇਆ ਪਿਆ ਸੀਗਾ। ਤੇ ਫਿਰ ਇਸ ਕਰਕੇ ਅਸੀਂ ਉੱਧਰਲੇ ਰੂਮ 'ਚ, ਉਹ ਜਿਹੜਾ ਸਾਹਮਣੇ ਆ ਉੱਥੇ ਸੌਂਦੇ ਹਾਂ। ਤੇ ਫਿਰ ਮੈਂ ਆ ਗਈ ਸੀ ਡਰਾਇੰਗ ਰੂਮ 'ਚ, ਤੁਸੀਂ ਦੇਖ ਸਕਦੇ ਹੋ ਡਰਾਇੰਗ ਰੂਮ ਦਾ ਹਾਲ ਕੀ ਹੋਇਆ ਪਿਆ। ਤੇ ਬਸ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਕਲੀਨ ਕਰੂੰਗੀ। ਮਸ਼ੀਨ ਮੈਂ ਇੱਥੇ ਰੱਖੀ ਹੋਈ ਸੀਗੀ, ਵੈਸੇ ਤਾਂ ਜਿਹੜੀ ਦੂਜੇ ਰੂਮ 'ਚ ਪਈ ਹੁੰਦੀ ਹੈ, ਉੱਥੋਂ ਮੈਂ ਲਿਆ ਕੇ ਇੱਧਰ ਰੱਖ ਲਈ ਸੀ ਕਿਉਂਕਿ ਮਸ਼ੀਨ ਦਾ ਹਾਲੇ ਕੋਈ ਕੰਮ ਨਹੀਂ ਸੀਗਾ। ਬਟ ਹੁਣ ਸੂਟ ਆਏ ਹੋਏ ਨੇ ਸਿਲਣ ਵਾਸਤੇ, ਹੁਣ ਮਸ਼ੀਨ ਮੁੜ ਕੇ ਉੱਧਰ ਹੀ ਚਲੇ ਜਾਊਗੀ ਕਿਉਂਕਿ ਮੈਂ ਉੱਧਰ ਹੀ ਬੈਠ ਕੇ ਜਿਹੜਾ ਹੈਗਾ ਆਪਣਾ ਸੂਟ ਵਗੈਰਾ ਸਿਲਾਈ ਕਰਦੀ ਹਾਂ। ਤੇ ਇੱਥੇ ਬੱਚੇ ਬੈਠੇ ਰਹਿੰਦੇ ਨੇ, ਇਸ ਕਰਕੇ ਤੁਹਾਨੂੰ ਪਤਾ ਹੀ ਹੈ ਬੱਚਿਆਂ ਵਾਲੇ ਘਰ ਵਿੱਚ ਖਲਾਰਾ ਤਾਂ ਬਹੁਤ ਹੀ ਜ਼ਿਆਦਾ ਪੈਂਦਾ। ਤੇ ਜੱਸ ਇੱਥੇ ਬੈਠੀ ਰਹਿੰਦੀ ਹੈ, ਇੱਥੇ ਬੈਠ ਕੇ ਪੜ੍ਹਦੀ ਵਗੈਰਾ, ਤੇ ਗੱਗੂ ਵੀ ਇੱਥੇ ਹੀ ਹੁੰਦਾ ਹੈ। ਤੇ ਕਵਰ ਵਗੈਰਾ ਤਾਂ ਚਲੋ ਜਦੋਂ ਬੈਠਣਾ ਫਿਰ ਖਰਾਬ ਹੋ ਹੀ ਜਾਂਦੇ ਨੇ, ਹੈ ਨਾ। ਤੇ ਬਸ ਮੈਂ ਜਿਹੜਾ ਚੰਗੀ ਤਰ੍ਹਾਂ ਹੈਗਾ ਉਹ ਕਰ ਦਿੱਤੇ ਸੀਗੇ, ਵਿਛਾ ਦਿੱਤੇ ਸੀਗੇ, ਧੋਏ ਸੀਗੇ ਮੈਂ, ਹਜੇ ਹਫ਼ਤਾ ਕੁ ਹੋਇਆ ਸੀਗਾ ਤੇ ਹਫ਼ਤਾ ਕੁ ਹੋਇਆ ਸੀ ਧੋਤਿਆਂ ਨੂੰ ਇਹਨਾਂ ਨੂੰ, ਹੁਣ ਨਹੀਂ ਧੋਵਾਂਗੀ ਇਹਨਾਂ ਨੂੰ, ਹਾਲੇ ਤਾਂ ਮਤਲਬ ਲੰਘ ਜਾਊਗਾ। ਤੇ ਜੈਸਮੀਨ ਤੋਂ ਮੈਂ ਨਾ ਕੋਈ ਕੱਪੜਾ ਮੰਗਾਇਆ ਸੀਗਾ, ਮੈਂ ਕਿਹਾ ਕੱਪੜਾ ਲੈ ਕੇ ਆ ਕਿ ਡਸਟਿੰਗ ਕਰਨੀ ਹੈ, ਸਾਰਾ ਹੀ ਹੈ ਨਾ ਸਾਫ਼ ਕਰਨ ਵਾਲੇ ਹੋਏ ਪਏ ਸੀਗੇ ਕਿ ਮਿੱਟੀ ਬਹੁਤ ਜ਼ਿਆਦਾ ਪਈ ਸੀ, ਕਿਉਂਕਿ ਤਿੰਨ ਚਾਰ ਦਿਨ ਤੋਂ ਮੈਂ ਨਹੀਂ ਡਸਟਿੰਗ ਕੀਤੀ ਸੀ। ਬਸ ਮੈਂ ਝਾੜੂ ਵਗੈਰਾ ਲਗਾ ਦਿੰਦੀ ਸੀ, ਪੋਚਾ ਲਗਾ ਦਿੰਦੀ ਸੀ, ਬਾਕੀ ਕੁਛ ਨਹੀਂ ਸੀ ਕੀਤਾ। ਤੇ ਇੱਥੇ ਜੈਸਮੀਨ ਕੱਪੜਾ ਦੇ ਗਈ ਸੀਗੀ, ਫਿਰ ਮੈਂ ਇੱਕ ਕੱਪੜਾ ਗਿੱਲਾ ਕਰ ਲਿਆ ਸੀ, ਇੱਕ ਸੁੱਕਾ ਸੀਗਾ, ਜਿਹੜਾ ਚੰਗੀ ਤਰ੍ਹਾਂ ਸੋਫੇ ਹੈਗੇ ਆ ਮੈਂ ਉਹ ਕਲੀਨ ਕਰ ਦਿੱਤੀ ਸੀ। ਘਰ ਤਾਂ ਹੈ ਨਾ ਦੇਖੋ ਸਾਫ਼ ਸੁਥਰਾ ਹੀ ਸੋਹਣਾ ਲੱਗਦਾ ਹੈਗਾ। ਤੇ ਮੈਰਿਜ 'ਤੇ ਗਏ ਸੀਗੇ, ਮੈਰਿਜ ਦੇ ਵਲੋਗ ਮੈਂ ਪਾ ਦਿੱਤੇ ਨੇ, ਪਲੀਜ਼ ਤੁਸੀਂ ਜ਼ਰੂਰ ਦੇਖਿਓ, ਠੀਕ ਹੈ ਜੀ। ਤੇ ਫੁੱਲ ਸਪੋਰਟ ਕਰਿਆ ਕਰੋ ਜੀ।
ਅਤੇ ਬਸ ਹੁਣ ਜਿਹੜਾ ਆਪਣਾ ਘਰ ਦਾ ਰੂਟੀਨ ਹੈ ਉਹੀ ਆਇਆ ਕਰੂਗਾ ਕਿ ਰੂਟੀਨ 'ਚ ਕੀ ਕੰਮ ਕਰਦੀ ਹਾਂ, ਕੀ ਨਹੀਂ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੂੰਗੀ ਸਾਰਾ ਹੀ। ਅਤੇ ਇੱਥੇ ਮੈਂ ਕਿਚਨ 'ਚ ਆ ਗਈ ਸੀ, ਡਰਾਇੰਗ ਰੂਮ ਮੈਂ ਚੰਗੀ ਤਰ੍ਹਾਂ ਜਿਹੜਾ ਹੈਗਾ ਕਲੀਨ ਕਰ ਦਿੱਤਾ ਸੀਗਾ। ਕਿਚਨ ਦਾ ਵੀ ਬਹੁਤ ਬੁਰਾ ਹਾਲ ਹੋਇਆ ਪਿਆ ਸੀਗਾ, ਕਿਉਂਕਿ ਅੱਗੇ ਤਾਂ ਨਾ ਮੈਂ ਨਾਈਟ ਨੂੰ ਕਲੀਨ ਕਰਕੇ ਸੌਂਦੀ ਹੁੰਦੀ ਹਾਂ ਕਿਚਨ, ਲੇਕਿਨ ਅੱਜ ਨਹੀਂ ਕੀਤਾ ਸੀਗਾ ਨਹੀਂ ਕੀਤਾ ਸੀਗਾ ਕਿਉਂਕਿ ਥੋੜ੍ਹੀ ਜਿਹੀ ਤਬੀਅਤ ਵੀ ਖਰਾਬ ਸੀਗੀ। ਫਿਰ ਮੈਂ ਸਵੇਰ ਤੋਂ ਕੰਮ ਵੀ, ਖਾਣਾ ਵਗੈਰਾ ਵੀ ਬਣਾਇਆ ਸੀਗਾ ਅਤੇ ਸਾਰਾ ਹੋਇਆ ਪਿਆ ਸੀ। ਫਿਰ ਮੈਂ ਜਿਹੜਾ ਹੈਗਾ ਭਾਂਡੇ ਵਗੈਰਾ ਧੋ ਲਏ ਨੇ ਵੈਸੇ ਸਾਰੇ। ਹੁਣ ਮੈਂ ਸਾਰੇ ਹੀ ਉੱਤੇ ਲਗਾ ਦੂੰਗੀ ਭਾਂਡੇ ਸਾਰੇ ਜਿੰਨੇ ਵੀ ਹੈਗੇ ਆ, ਅਤੇ ਕਿਚਨ ਨੂੰ ਜਿਹੜਾ ਹੈਗਾ ਉਹ ਚੰਗੀ ਤਰ੍ਹਾਂ ਕਲੀਨ ਕਰ ਲੂੰਗੀ। ਵੈਸੇ ਤਾਂ ਮੈਂ ਜਿਹੜਾ ਭਾਂਡੇ ਧੋਣੇ ਵਾਲਾ ਸਾਬਣ ਹੁੰਦਾ ਉਹਦੇ ਨਾਲ ਹੀ ਸ਼ੈਲਫ ਵਗੈਰਾ ਸਾਰੀ ਸਾਫ਼ ਕਰੂੰਗੀ, ਗੈਸ ਵੀ ਸਾਫ਼ ਕਰੂੰਗੀ, ਸਾਰਾ ਹੀ ਜਿਹੜਾ ਆਪਣਾ ਚੰਗੀ ਤਰ੍ਹਾਂ ਹੈਗਾ ਉਹ ਕਰ ਦੂੰਗੀ। ਅਤੇ ਪੋਚੇ ਮੈਂ ਲਗਾਉਣੇ ਨੇ, ਉਹ ਮੈਂ ਬਾਅਦ ਵਿੱਚ ਲਗਾਉਂਗੀ। ਜੇ ਮੈਂ ਪੋਚਿਆਂ ਦੀ ਵੀਡੀਓ ਨਹੀਂ ਬਣਾਉਂਗੀ ਕਿਉਂਕਿ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਮੈਨੂੰ ਲੱਗਦਾ ਕਿ ਫਿਰ ਨਾ ਤੁਸੀਂ ਦੇਖਦੇ ਵੀ ਨਹੀਂ ਹੈਗੇ, ਇਸ ਕਰਕੇ ਮੈਂ ਪੋਚਿਆਂ ਦੀ ਵੀਡੀਓ ਨਹੀਂ ਬਣਾਉਂਗੀ। ਬਸ ਮੈਂ ਕਲੀਨਿੰਗ ਦੀ ਹੀ ਜਿਹੜੀ ਹੈਗੀ ਆ ਉਹ ਬਣਾਈ ਹੈ। ਮੈਂ ਕਿਹਾ ਚਲੋ ਡਸਟਿੰਗ ਵਗੈਰਾ ਕਰਦੇ ਵਕਤ ਮੈਂ ਜਿਹੜੀ ਵੀਡੀਓ ਹੈਗੀ ਆ ਉਹ ਆਪਣੀ ਬਣਾ ਲਵਾਂ। ਭਾਂਡੇ ਮੈਂ ਸਾਰੇ ਧੋ ਕੇ ਉੱਤੇ ਰੱਖ ਦਿੱਤੇ ਸੀਗੇ, ਠੀਕ ਹੈ ਜੀ। ਅਤੇ ਹੁਣ ਆਪਾਂ ਜਿਹੜਾ ਹੈਗਾ ਦੁੱਧ ਮੈਂ ਫਰਿੱਜ 'ਚ ਰੱਖ ਦੂੰਗੀ ਅਤੇ ਚੰਗੀ ਤਰ੍ਹਾਂ ਜਿਹੜਾ ਹੈਗਾ ਸਾਰਾ ਹੀ ਮਤਲਬ ਕਲੀਨ ਕਰ ਲੂੰਗੀ, ਕਿਉਂਕਿ ਰੋਟੀ ਵਗੈਰਾ ਬਣਾਉਂਦੇ ਆਟਾ ਊਟਾ ਹੈ ਨਾ ਗਿਰਦਾ ਰਹਿੰਦਾ ਹੈ ਅਤੇ ਗੈਸ ਕਦੇ ਜੱਸ ਨੇ ਚਾਹ ਵਗੈਰਾ ਬਣਾ ਲਈ, ਉੱਬਲ ਗਈ ਸਾਰਾ, ਮਤਲਬ ਤੁਹਾਨੂੰ ਪਤਾ ਹੀ ਹੈ ਹੈ ਨਾ। ਇਹ ਤਾਂ ਕਿਚਨ ਜਿੰਨਾ ਵੀ ਸਾਫ਼ ਕਰ ਲਓ ਉਨਾ ਹੀ ਘੱਟ ਹੁੰਦਾ। ਕਿਚਨ ਤਾਂ ਸਾਫ਼ ਹੀ ਹੋਣਾ ਚਾਹੀਦਾ ਹੈ ਨਾ ਜੀ। ਗੰਦਾ ਕਿਚਨ ਬਿਲਕੁਲ ਵੀ ਠੀਕ ਨਹੀਂ ਲੱਗਦਾ। ਨਹੀਂ, ਗੰਦਾ ਕਿਚਨ ਗੰਦਾ ਤਾਂ ਹੋਣਾ ਹੀ ਨਹੀਂ ਚਾਹੀਦਾ ਹੈਗਾ। ਔਰਤ ਦਾ ਪਹਿਲਾ ਫਰਜ਼ ਹੁੰਦਾ ਵੀ ਆਪਣੀ ਕਿਚਨ ਨੂੰ ਐਨ ਸਾਫ਼ ਸੁਥਰਾ ਰੱਖੇ, ਠੀਕ ਹੈ ਜੀ। ਅਤੇ ਬਸ ਫਿਰ ਮੈਂ ਕਿਚਨ ਜਿਹੜਾ ਹੈਗਾ ਆਪਣਾ ਚੰਗੀ ਤਰ੍ਹਾਂ ਸਾਬਣ ਦੇ ਨਾਲ ਕਲੀਨ ਕਰ ਲਵਾਂਗੀ, ਤੋ ਉਸ ਤੋਂ ਬਾਅਦ ਪਾਣੀ ਪੂਣੀ ਡੋਲ੍ਹ ਕੇ ਚੰਗੀ ਤਰ੍ਹਾਂ ਉਹ ਕਰ ਲੂੰਗੀ। ਫਿਰ ਇਸ ਤੋਂ ਬਾਅਦ ਜੀ ਮੈਂ ਚਾਹ ਬਣਾ ਕੇ ਪੀਊਂਗੀ, ਹੈ ਨਾ ਜੀ, ਕਿਉਂਕਿ ਚਾਹ ਸਵੇਰੇ ਪੀਤੀ ਸੀਗੀ ਚਾਹ ਮੈਂ, ਉਸ ਤੋਂ ਬਾਅਦ ਚਾਹ ਵੀ ਨਹੀਂ ਸੀਗੀ ਪੀਤੀ। ਅਤੇ ਇਹ ਪੋਚਾ ਰਸੋਈ 'ਚ ਹੁਣੀ ਮੈਂ ਲਗਾ ਦੂੰਗੀ ਇਸ ਤੋਂ ਬਾਅਦ ਹੀ ਨਾਲ ਦੀ ਨਾਲ। ਅਤੇ ਪੋਚੇ ਮੈਂ ਲਗਾਉਣੇ ਤਾਂ ਪੂਰੇ ਘਰ ਦੇ ਵਿੱਚ ਹੀ ਹੈਗੇ ਨੇ, ਪਰ ਰਸੋਈ 'ਚ ਮੈਂ ਹੁਣੀ ਲਗਾ ਦੂੰਗੀ, ਬਾਕੀ ਸਾਈਡ ਮੈਂ ਉਹ ਚਾਹ ਪੀਣ ਤੋਂ ਬਾਅਦ ਲਗਾਉਂਗੀ। ਨਹਾ ਮੈਂ ਮੋਰਨਿੰਗ ਟਾਈਮ ਲਈ ਸੀਗੀ, ਸਵੇਰੇ ਸਵੇਰੇ ਹੀ ਨਹਾ ਲਈ ਸੀਗੀ, ਕਿਉਂਕਿ ਮੈਨੂੰ ਨਾ ਇਹ ਹੁੰਦਾ ਕਿ ਮੈਂ ਮੋਰਨਿੰਗ ਉੱਠ ਕੇ ਪਹਿਲਾਂ ਨਹਾ ਲਵਾਂ, ਕੱਪੜੇ ਵਗੈਰਾ ਮੈਂ ਜਿੱਦਾਂ ਨਾਈਟ ਸੂਟ ਪਾਇਆ ਹੁੰਦਾ ਨਾ, ਚੇਂਜ ਹੋ ਜਾਵੇ ਤਾਂ ਵਧੀਆ ਹੁੰਦਾ। ਇਸ ਕਰਕੇ ਮੈਂ ਸਵੇਰੇ ਮਾਰਨਿੰਗ ਟਾਈਮ ਹੀ ਨਹਾ ਲਈ ਸੀਗੀ ਅਤੇ ਇੱਥੇ ਟਾਈਮ ਵੀ ਦਸ ਵੱਜ ਗਏ ਸੀਗੇ। ਅਤੇ ਜਿਹੜਾ ਕਿਚਨ ਹੈਗਾ ਮੈਂ ਜੀ ਕਲੀਨ ਕਰ ਲਿਆ। ਬਸ ਹੁਣ ਮੈਂ ਜਿਹੜਾ ਆਪਣਾ ਗੈਸ ਰੈਡੀ ਕਰਕੇ ਚਾਹ ਜਿਹੜੀ ਹੈਗੀ ਹੈ ਬਣਾ ਲੂੰਗੀ ਅਤੇ ਮੈਂ ਪੀਊਂਗੀ ਚਾਹ। ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਨਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਜ਼ਰੂਰ ਦੇਖਿਆ ਕਰੋ ਜੀ, ਕਿਉਂਕਿ ਤੁਹਾਡੇ ਸਪੋਰਟ ਦੇ ਨਾਲ ਹੀ ਹੈ ਜੀ ਅਸੀਂ ਵੀ। ਜੇ ਤੁਸੀਂ ਸਪੋਰਟ ਕਰੋਗੇ ਤਾਂ ਹੀ ਅਸੀਂ ਅੱਗੇ ਵਧਾਂਗੇ ਜੀ, ਠੀਕ ਹੈ ਜੀ। ਅਤੇ ਮੈਂ ਇੱਥੇ ਬਣਾਉਣ ਲੱਗੀ ਸੀ ਚਾਹ। ਕਿਚਨ ਮੇਰਾ ਬਿਲਕੁਲ ਕਲੀਨ ਹੋ ਗਿਆ ਜੀ। ਸਾਰੇ ਘਰ ਦੀ ਮੈਂ ਚੰਗੀ ਤਰ੍ਹਾਂ ਜਿਹੜੀ ਹੈਗੀ ਹੈ ਡਸਟਿੰਗ ਕਰ ਲਈ ਹੈ। ਹੁਣ ਆਪਾਂ ਹੈਗੇ ਹਾਂ ਫ੍ਰੀ। ਅਤੇ ਬਾਕੀ ਮੈਂ ਜਿਹੜਾ ਕੰਮ ਹੈਗਾ, ਇਹ ਮੇਰਾ ਮੋਰਨਿੰਗ ਦਾ ਰੂਟੀਨ ਸੀਗਾ। ਬਾਕੀ ਕੰਮ ਜਿਹੜੇ ਹੈਗੇ ਆ ਮੈਂ ਈਵਨਿੰਗ ਟਾਈਮ ਕਰੂੰਗੀ। ਹੁਣ ਇਸ ਤੋਂ ਬਾਅਦ ਹੁਣ ਤਾਂ ਵੈਸੇ ਮੈਂ ਸੂਟ ਵਗੈਰਾ ਕਟਿੰਗ ਕਰੂੰਗੀ, ਸੂਟ ਸਿਲਾਈ ਕਰਨੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਸ਼ਾਮ ਨੂੰ ਦੇਖਦੀ ਹਾਂ ਕੀ ਰੋਟੀ ਸਬਜ਼ੀ ਸਬਜ਼ੀ ਕੀ ਬਣਾਉਣੀ ਆ। ਤੁਹਾਨੂੰ ਪਤਾ ਹੀ ਹੈ, ਇਹੀ ਕੰਮ ਹੁੰਦੇ ਨੇ ਔਰਤਾਂ ਨੂੰ ਵੀ ਸਬਜ਼ੀ ਕੀ ਬਣਾਈਏ, ਅੱਜ ਕੀ ਬਣਾਈਏ, ਕੀ ਬਣਾਈਏ, ਬਸ ਇਹੀ ਹੁੰਦਾ ਹੈ ਨਾ। ਅਤੇ ਦੇਖਦੇ ਹਾਂ ਕਿ ਸ਼ਾਮ ਨੂੰ ਸਬਜ਼ੀ ਕੀ ਬਣਦੀ ਹੈ। ਇੱਥੇ ਮੈਂ ਬਸ ਚਾਹ ਬਣਾ ਕੇ ਆਪਣੀ ਬੱਚਿਆਂ ਨੂੰ ਚਾਹ ਦਊਂਗੀ ਅਤੇ ਆਪ ਪੀਊਂਗੀ, ਠੀਕ ਹੈ ਜੀ। ਅਤੇ ਬਸ ਹੋਰ ਹੁਣ ਤੁਸੀਂ ਸਪੋਰਟ ਕਰਿਓ ਜੀ, ਠੀਕ ਹੈ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਧਿਆਨ ਰੱਖਿਓ ਆਪਣਾ ਸਾਰੇ ਜਣੇ।